ਲਓ ਵੀ ਮਿੱਤਰੋ, ਰਾਤ ਦਾ ਟਾਈਮ ਹੋ ਗਿਆ ਤਕਰੀਬਨ ਢਾਈ ਪੌਣੇ ਤਿੰਨ ਦਾ, ਤੇ ਆਪਣੀ ਬਸੰਤੀ ਮੱਝ ਹੈ ਜਿਹੜੀ ਗ੍ਰੇਡਡ ਦੇ ਵਿੱਚ ਪੈਂਦੀ ਹੈ, ਬਸ ਮੱਥੇ ਤੇ ਵੱਲ ਹੈ, ਹੈ ਨੀਲੀ ਦੀ ਹੈ ਤੇ ਇਹਨੇ ਬੱਚੀ ਨੂੰ ਜਨਮ ਦਿੱਤਾ। ਦੇਖੋ, ਟਾਰਜਨ ਨੇ ਜਮੀ end ਲਾਤਾ। ਤੇ ਬਾਕੀ ਟਾਰਜਨ ਤੇ ਮਾਣ ਵੀ ਸੀਗਾ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਟਾਰਜਨ ਦੀ ਜਿਹੜੀ ਮਾਂ ਸੁੰਦਰੀ ਤੇ ਬਹੁਤ ਚੰਗੇ ਰਿਕਾਰਡ ਦੀ ਹੈ, ਦੁੱਧ ਦੇ ਨਾਲ ਨਾਲ ਬਿਊਟੀ ਵੀ ਬਹੁਤ ਜ਼ਿਆਦਾ ਚੰਗੀ ਸੀ ਤੇ ਟਾਰਜਨ ਦੀ ਬਿਊਟੀ ਸਾਰਿਆਂ ਨੇ ਦੇਖੀ ਹੈ। ਟਾਰਜਨ ਨੇ ਵੀ end ਕਰਵਾਤਾ। ਤੇ ਬਾਕੀ ਟਾਰਜਨ ਦਾ ਜਿਹੜਾ ਪਿਓ ਆ, ਉਹ ਵੀ ਤੁਹਾਨੂੰ ਪਤਾ ਡਾਇਮੰਡ ਹੈ ਤੇ ਚਾਰੇ ਪਾਸੇ ਜਾਣੀ ਕਿ ਵੀ ਵਧੀਆ ਸਟਰੋਂਗ ਲਾਈਨ ਦੇ ਵਿੱਚ ਆ ਗਿਆ ਤੇ ਬਸੰਤੀ ਦੇ ਮੱਥੇ ਤੇ ਵੱਲ ਹੈ। ਹਾਂ, ਜੇ ਆਪਾਂ ਗੱਲ ਕਰੀਏ ਜਿਹੜੀ ਬਸੰਤੀ ਮੱਝ ਹੈ ਤੇ ਇਹਨੇ ਦੋ ਹਜ਼ਾਰ ਉੱਨੀ ਦਾ ਪੀ ਡੀ ਐਫ ਮੇਲਾ ਤੀਜੇ ਨੰਬਰ ਦਾ, ਕੁਰੂਕਸ਼ੇਤਰ ਦਾ ਮੇਲਾ ਦੂਜੇ ਨੰਬਰ ਦਾ, ਬਟਾਲੇ ਮੇਲਾ ਤੀਜੇ ਨੰਬਰ ਦਾ ਤੇ ਗ੍ਰੇਡਡ ਦੇ ਵਿੱਚ ਮਤਲਬ ਪਈ ਹੈ ਤੇ ਇਹਨੇ ਦੁੱਧ ਚਵਾਈ ਦੇ ਮੁਕਾਬਲੇ ਜਿੱਤੇ ਆ। ਜਿਹੜਾ ਵੱਧ ਦੁੱਧ ਸੀਗਾ ਤਾਂ ਤੇਈ ਕਿੱਲੋ ਛੇ ਸੌ ਤਰੇਹਠ ਗ੍ਰਾਮ ਚੁਕਾਇਆ ਵਾ ਜੀ ਤੇ ਮੇਲਿਆਂ 'ਤੇ, ਤੇ ਘਰੇ ਚੌਵੀ ਸਾਢੇ ਚੌਵੀ ਲੀਟਰ ਦੁੱਧ ਦੇ ਦਿੰਦੀ ਹੈ। ਤੇ ਬਾਕੀ ਦੇਖੋ, ਥੋੜ੍ਹਾ ਜਿਹਾ ਮੈਨੂੰ ਘੂਰਦੀ ਹੈ ਬੱਚੇ ਦਾ ਕਰਕੇ, ਇਹ ਮੈਨੂੰ ਜਦੋਂ ਦੀ ਆਈ ਵੀ ਹੈ ਪਹਿਲਾਂ ਤੋਂ ਘੂਰਦੀ ਹੈ ਇਹ। ਤੇ ਤੁਸੀਂ ਦੇਖ ਸਕਦੇ ਹੋ ਟਾਰਜਨ ਦੀ ਕੱਟੀ ਜਮਾਂ ਅੱਖਾਂ ਬਿੱਲੀਆਂ ਤੇ ਸਾਈਡ ਮਾਰਕਾ ਤੇ ਪੈਰ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਚਾਰੇ ਚਿੱਟੇ ਆ, ਮੂਹਰਲੇ ਪਾਸੇ ਨੌ ਚਿੱਟੇ ਆ ਤੇ ਮਗਰਲੇ ਪਾਸੇ ਤੇ ਦੋ ਦੋ ਤਿੰਨ ਤਿੰਨ ਇੰਚ ਚਿੱਟਾ ਮੂਹਰਲੇ ਪੈਰ ਵੀ। ਤੇ ਬਾਕੀ ਤੁਸੀਂ ਦੇਖ ਸਕਦੇ ਹਨਾ ਸੋਹਣਾਪਣ ਤੇ ਸੁੰਦਰਤਾ। ਤੇ ਇੱਕ ਚੀਜ਼ ਹੋਰ ਵੀ ਟਾਰਜਨ ਨੇ end ਕੀਤਾ। ਟਾਰਜਨ ਦੇ ਆਪਣੇ ਫਾਰਮ ਤੇ ਚਾਰ ਬੱਚੇ ਆਏ ਆ, ਉਹਨਾਂ ਦੇ ਵਿੱਚੋਂ ਤਿੰਨ ਕੱਟੀਆਂ ਆਈਆਂ ਜੀ, ਇੱਕ ਕੱਟਾ ਆਇਆ। ਕੱਟਾ ਜਿਹੜਾ ਆਇਆ ਉਹ ਮਤਲਬ ਪਿਓਰ ਮੋਹਰਾ ਮੱਝ ਤੇ ਆਇਆ। ਉਦੋਂ ਕਨਸੀਵ ਨਹੀਂ ਕਰਦੀ ਸੀ ਤੇ ਫਿਰ ਟਾਰਜਨ ਤੋਂ ਕਨਸੀਵ ਕਰ ਗਈ ਤੇ ਮੈਂ ਬਾਹਰ ਗਿਆ ਵਾ ਸੀ। ਮੈਂ ਨੌਕਰਾਂ ਨੂੰ ਆਖਿਆ, ਮੈਂ ਕਿਹਾ ਕੱਟਾ ਛੱਡ ਦਿਓ। ਉਦੋਂ ਬਾਗੀ ਛੋਟਾ ਸੀਗਾ ਤੇ ਬਾਗੀ ਛੱਡਿਆ ਸੀਗਾ ਤੇ ਗੱਲ ਨਹੀਂ ਬਣੀ ਤੇ ਫਿਰ ਟਾਰਜਨ ਛੱਡਤਾ ਸੀਗਾ। ਤੇ ਨਾਲੇ ਉਦੋਂ ਐਂ ਸੀਗਾ ਵੀ ਚਲਾਵਾਂਗੇ ਆਪਾਂ। ਤੇ ਸਭ ਤੋਂ ਪਹਿਲੀ ਉਹ ਮੱਝ ਸੀਗੀ ਮੋਹਰਾ ਤੇ ਉਹ ਤੋਂ ਬਾਅਦ ਤਿੰਨ ਸੂਆਂ ਨੀਲੀ ਦੀਆਂ, ਇੱਕ ਨੀਲੀ ਰਾਵੀ ਦੀ ਇਸੇ ਬਸੰਤੀ ਮੱਝ ਦੀ ਜਿਹੜੀ ਕੱਟੀ ਸੀਗੀ ਤੇ ਉਹ ਜਿਹੜੀ ਬਿੱਲੂ ਬਾਈ ਲੈ ਗਿਆ ਉਹਦੇ ਮਗਰ ਸੀ। ਤੇ ਬਾਕੀ ਬੰਦੇ ਤੁਸੀਂ ਦੇਖ ਸਕਦੇ ਆ, ਕਿਉਂਕਿ ਮੈਂ ਬੰਦਿਆਂ ਨੂੰ ਬਹੁਤ ਘੱਟ ਆਉਣਾ ਹੁੰਦਾ ਰਾਤ ਨੂੰ ਜਦੋਂ ਮੱਝਾਂ ਸੂੰਦੀਆਂ, ਕਿਉਂਕਿ ਰਾਤ ਨੂੰ ਆਪ ਡਿਊਟੀ ਦੇਈਦੀ ਹੈ, ਕਿਉਂਕਿ ਫਿਰ ਵੀ ਬੰਦਿਆਂ ਨੇ ਭਾਵੇਂ ਨੌਕਰੀ ਆ ਵਿਚਾਰੇ। ਹਾਂ, ਜੇ ਕੰਮ ਅੜ ਜੇ ਉਦੋਂ ਭਾਵੇਂ ਉਠਾਉਣਾ ਪੈ ਜੇ ਤੇ ਪਰਮਾਤਮਾ ਦੀ ਕਿਰਪਾ ਨਾਲ ਕਿਤੇ ਕੰਮ ਅੜਿਆ ਵੀ ਨਹੀਂ ਤੇ ਆਪ ਹੀ ਸਵਾ ਦੇਈਦੀ ਆ, ਸਵਾ ਕੇ ਸਾਰਾ ਕੰਮ ਸੈੱਟ ਕਰ ਦਈਦਾ, ਕਿਉਂਕਿ ਬੰਦਿਆਂ ਨੇ ਪੈਣਾ ਵਿਚਾਰਿਆਂ ਨੇ ਨੌ ਸਾਢੇ ਨੌ ਹੁੰਦਾ ਤੇ ਉੱਠਣਾ ਹੁੰਦਾ ਚਾਰ ਵਜੇ।
ਇਹਦਾ ਕਰਕੇ ਅਤੇ ਆਪਾਂ ਨੌਕਰਾਂ ਨੂੰ ਨੌਕਰਾਂ ਵਾਲਾ ਕੰਮ ਨਹੀਂ ਦਿੱਤਾ, ਜਾਣੀ ਕਿ ਵੀ ਸਮਝਿਆ ਉਹਨਾਂ ਨੂੰ, ਫਿਰ ਵੀ ਇੱਕ ਐਂ ਸਮਝਿਆ ਵੀ ਫਾਰਮ ਉਹਨਾਂ ਦੇ ਸਿਰ 'ਤੇ ਚੱਲਦਾ, ਕਿਉਂਕਿ ਸਾਰੀ ਦੇਖਭਾਲ ਉਹਨਾਂ ਨੇ ਕਰਨੀ ਹੁੰਦੀ ਹੈ। ਟਾਈਮ 'ਤੇ ਸੌਣਗੇ, ਟਾਈਮ 'ਤੇ ਉੱਠਣਗੇ ਅਤੇ ਕੰਮ ਵਧੀਆ ਕਰਨਗੇ। ਅਤੇ ਬਾਕੀ ਤੁਸੀਂ ਦੇਖ ਸਕਦੇ ਆ ਆਪਣੀ ਬਸੰਤੀ, ਅਤੇ ਜਿਹੜੇ ਭਰਾਵਾਂ ਨੇ ਲੈਬ ਵੀ ਦੇਖੀ ਹੈ ਅਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ। ਅਤੇ ਬਾਕੀ ਇੱਕ ਬੂਰੀ ਮੱਝ ਵੀ ਤੁਹਾਨੂੰ ਵੀਡੀਓ ਪਾ ਕੇ ਦਿਖਾਈ ਸੀ, ਆਹ ਬੈਠੀ ਹੈ ਕੱਟੀ, ਅਤੇ ਚਾਰੇ ਪੈਰ ਚਿੱਟੇ ਆ ਇਹਦੇ ਵੀ, ਅਤੇ ਮਾਰਕ ਉਹਦਾ ਵੀ ਦੇਖ ਸਕਦੇ ਆ। ਅਤੇ ਉਹ ਤੋਂ ਬਾਅਦ ਜਿਹੜੀ ਮਤਲਬ ਕਹਿਣ ਦਾ ਭਾਵ ਵੀ ਜਿਹੜੀ ਮੱਝ ਆ ਉਹ ਬੈਠਾ ਕੱਟਾ, ਤੁਸੀਂ ਦੇਖ ਲਿਆ ਜਿਹੜਾ ਮੋਹਰਾ ਮੱਝ ਦੇ ਵਿੱਚੋਂ ਹੈ, ਉਹ ਵੀ ਨੀਲੀ ਰਾਵੀ ਦਾ ਆ। ਉਹਦੀ ਥੱਲੇ ਠੋਡੀ ਚਿੱਟੀ ਹੈ ਅਤੇ ਮੱਥੇ 'ਤੇ ਵੱਡਾ ਬੱਲ ਹੈ। ਉਹ ਤੋਂ ਬਾਅਦ ਉਹਦੇ ਮਗਰਲੇ ਪੈਰ ਦੋਨੇ ਚਿੱਟੇ ਆ, ਕਿਉਂਕਿ ਦੋ ਪੈਰ ਆਉਣੇ ਜ਼ਰੂਰੀ ਹੁੰਦੇ ਆ, ਮੂਹਰਲੇ ਆਉਣ ਨਾ ਆਉਣ। ਅਤੇ ਉਹਦੇ ਵੀ ਮੱਥੇ 'ਤੇ ਵੱਲ ਹੈ। ਅਤੇ ਬਾਕੀ ਜਿਹੜੀ ਅੱਖ ਹੈ, ਅੱਖ ਉਹਦੇ ਵਿੱਚ ਜਵਾਬ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਜਵਾਬ ਵਾਲੀ ਅੱਖ, ਜਿਵੇਂ ਚਵਾਈ ਦੇ ਵਿੱਚ ਨਹੀਂ ਪਾਉਂਦੇ, ਆਪਾਂ ਕਹਿੰਦੇ ਜਵਾਬ ਵਾਲੀ ਪੈ ਜਾਂਦੀ ਹੈ, ਉਵੇਂ ਆਇਆ ਕੱਟਾ। ਅਤੇ ਜੇ ਕੱਟੀ ਹੁੰਦੀ ਉਹ ਵੀ end ਲੱਗ ਜਾਂਦਾ, ਪਰ ਆ ਗਿਆ ਉਹ ਕੱਟਾ। ਅਤੇ ਬਾਕੀ ਟਾਰਜਨ ਨੇ ਅੱਜ ਤਾਂ ਲੋਹੜੀ ਦਾ ਜਿਹੜਾ ਗਿਫਟ ਸੀਗਾ, ਟਾਰਜਨ ਦੀ ਕੱਟੀ ਦਾ ਪਰਮਾਤਮਾ ਨੇ ਲੋਹੜੀ ਦਾ ਗਿਫਟ ਦਿੱਤਾ ਅੱਜ, ਅਤੇ ਬਹੁਤ ਸੋਹਣੀ ਜਿਹੜੀ ਫੀਮੇਲ ਕਾਫ ਨੂੰ ਜਨਮ ਦਿੱਤਾ ਅਤੇ ਇਹਨੇ। ਅਤੇ ਵੱਡੀ ਗੱਲ ਹੈ, ਇੱਕ ਬਿੱਲੂ ਬਾਈ ਲੈ ਗਿਆ ਸੀ ਜਿਹੜੀ ਝੋਟੀ ਹੁਣ ਆਪਾਂ ਵੇਚੀ ਹੈ ਦੂਜੇ ਸੂਏ ਬਾਈ ਕਿਲੋ ਦੁੱਧ ਚੋ ਕੇ, ਅਤੇ ਉਹ ਜਿਹੜੀ ਝੋਟੀ ਆ ਉਹਦੇ ਮਗਰ ਕੱਟੀ ਸੀਗੀ, ਉਹਦਾ ਨਾਂ ਸੰਨੋ ਰੱਖਿਆ ਸੀ, ਸੰਨੋ। ਅਤੇ ਹੁਣ ਆਹ ਕੱਟੀ ਦਾ ਨਾਂ ਵੀ ਰੱਖਣਾ, ਕਮੈਂਟਾਂ 'ਚ ਨਾਂ ਵੀ ਦੱਸਿਓ। ਪਹਿਲਾਂ ਵੀ ਬਹੁਤ ਕਮੈਂਟ ਆਏ ਸੀ ਨਾਵਾਂ ਦਾ, ਉਹਦਾ ਕਰਕੇ ਰੱਖਿਆ। ਉਹਦਾ ਨਾਮ ਆਪਾਂ ਰਜੀਆ ਰੱਖਤਾ ਸੀਗਾ, ਕਿਉਂਕਿ ਰਜੀਆ ਮੇਰੇ ਵੀ ਦਿਮਾਗ ਦੇ ਵਿੱਚ ਸੀ ਵੀ ਸੁਲਤਾਨਾ, ਰਜੀਆ ਸੁਲਤਾਨਾ, ਆਪਾਂ ਦੇਖਦੇ ਹੁੰਦੇ ਸੀ ਛੋਟੇ ਹੁੰਦੇ ਫਿਲਮਾਂ ਵੀ ਰਜੀਆ ਸੁਲਤਾਨਾ ਵਗੈਰਾ, ਹੈ ਨਾ। ਅਤੇ ਇਹਦਾ ਨਾਂ ਇੱਕ ਕਮੈਂਟ ਆਇਆ ਸੀ ਪੰਜਾਬੋ ਦੇ ਉੱਤੇ, ਅਤੇ ਇਹਦਾ ਦਿਲ ਕਰਦਾ ਵੀ ਨਾਂ ਇਹਦਾ ਪੰਜਾਬੋ ਰੱਖੀਏ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸੀਏ, ਦੱਸੋ ਵੀ ਇਹਦਾ ਨਾਂ ਆਪਾਂ ਕੀ ਰੱਖ ਦਈਏ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਵੱਧ ਤੋਂ।